ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਲਓ ਜੀ, ਅੱਜ ਆਪਾਂ ਪਹੁੰਚਾਂਗੇ ਪਿੰਡ ਕਰਮਗੜ੍ਹ, ਜਿਲਾ ਬਰਨਾਲਾ ਦੇ ਵਿੱਚ, ਬੋਰ ਦੇ ਵਿੱਚ ਮਾਰਨ ਕੈਮਰਾ। ਬੋਰ ਦੇ ਵਿੱਚ ਪ੍ਰੋਬਲਮ ਇਹ ਆ ਜੀ ਵੀ ਇਹ ਬੋਰ ਰੇਤਾ ਮਾਰਦਾ ਹੈਗਾ। ਤੁਹਾਨੂੰ ਬੋਰ ਦਿਖਾ ਦਿੰਦੇ ਆ। ਤੇ ਅੰਕਲ ਦਾ ਬੋਰ ਹੈਗਾ ਜੀ ਇਹ, ਤੇ ਆ ਰਿਹਾ ਜੀ ਆਪਣਾ ਬੋਰ, ਤੇ ਆ ਰਿਹਾ ਜੀ ਬੋਰ ਆਪਣਾ ਇਹ,
ਤੀਹ ਤੇ ਅੱਠ ਦੀ ਆ ਇਹਦਾ।
ਆ ਰਿਹਾ ਜੀ ਆਪਣਾ ਕੈਮਰਾ।
ਅੱਠੀ ਦੀ ਆ ਉਹ।
ਬਣਾਈ ਜਾਂਦਾ ਬਾਈ, ਮੈਂ ਵਿੱਚ ਮੈਂ ਗੱਲ ਸੁਣਾਉਣ ਲੱਗਿਆ ਸੀ। ਮੈਂ ਸਕੂਲ ਵਾਲੀ ਬੱਸ
ਚਲੋ ਜੀ, ਆ ਰਿਹਾ ਜੀ ਆਪਣਾ ਕੈਮਰਾ। ਲੈ ਛੱਡੀ ਮੋਟੇ ਕੈਮਰਾ। ਲਓ ਜੀ, ਆ ਚੱਲੇ ਜੀ ਆਪਣਾ ਕੈਮਰਾ।
ਚੱਲ ਉਹ ਬੁਲਾਈ ਬੈਠਾ ਬਾਈ ਹੱਥ।
ਚੱਲ ਬਾਈ। ਮੋਟਰ ਕਿੰਨੇ ਦੀ ਪਾਈ ਹੋਈ ਹੈ?
ਮੋਟਰ ਵੀਹ ਦੀ।
ਕਿੰਨੇ ਫੁੱਟ ਤੇ ਪਾਈ ਤੀ?
ਇਹ ਤੇਈ ਨਲਕੇ ਨੇ।
ਤੇ ਦੋ ਤੀਹ ਤੇ।
ਦੋ ਸੌ ਤੀਹ ਤੇ।
ਛੱਡ ਦੇ ਮੋਟਿਆ।
ਜਾਣਦੇ ਬਾਈ। ਕਿੱਦੇ ਕੱਢੀ ਮੋਟਰ ਕੱਲ੍ਹ?
ਕੱਲ ਕੱਢੀ ਆ।
ਪਾਣੀ ਪਤਾ ਸੀਗਾ?
ਤੂੰ ਤਾਂ ਕਹਿੰਦਾ ਕੁਛ ਕਰਿਓ ਨਾ, ਬੰਨ ਦੋ ਇਹਨੂੰ।
ਬਸ ਠੀਕ ਹੈ।
ਵੀ ਤਾਂ ਕਹਿੰਦੇ ਫਟਕੜੀ ਪਾ ਕੇ ਵੀ ਨਿੱਤਰ ਜਾਂਦਾ ਹੈਗਾ ਕਹਿੰਦੇ।
ਨਾ ਨਾ ਨਾ, ਉਹ ਤਾਂ ਜੇ ਬਾਹਲਾ ਰੇਤਾ ਮਾਰਦੀ ਤਾਂ ਇਹਦਾ ਹੁਣ ਟਿਕ ਜਾਂਦਾ ਪਾਣੀ। ਤੂੰ ਕਹਿੰਦਾ ਚੱਲੀ ਨਹੀਂ ਇਹਦੀ ਮੋਟਰ। ਸਾਰਾ ਨੌ ਇੰਚੀ ਹੈ ਬਾਈ, ਤੁਰਦੀ ਤੁਰ।
ਤੋਰ ਤੋਰ।
ਹੂੰ।
ਵਿੱਚ ਇਹਦਾ ਇੱਕ ਨਲਕਾ ਜਿਹਾ ਪਾਇਆ ਪਿਆ ਨਾ ਛੱਲ ਚ ਯਾਰ।
ਥੱਲੇ ਪਾਇਆ ਪਿਆ ਇੱਕ ਚਾਲੀ ਪੰਜਾਹ ਫੁੱਟ ਚਾਰ ਇੰਚੀ।
ਛੱਲ ਜੇ ਚ ਛੱਲ ਜੇ ਚ ਪਾਇਆ ਹੋਇਆ ਉਹਦਾ, ਪਤਾ ਨਹੀਂ ਵਿੱਚ ਪਿਆ ਉਹੀ ਛਿੜਤਾ ਸੀ ਉਹਨੇ, ਵਿੱਚ ਖਣੀ ਗਿਆ ਭੈਣਾ ਖਣੀ ਨਾ।
ਗੱਲਾਂ ਦੋ ਹੋ ਸਕਦੀਆਂ, ਸੱਲ ਬੰਦ ਵੀ ਹੋ ਸਕਦਾ ਇਹਦਾ ਵੀ, ਉਹਦੇ ਕਾਰਨ ਵੀ ਰੇਤਾ ਚੱਕਦੀ ਹੋਵੇ, ਫੈਂਟਰ 'ਚ ਵੱਧ ਪਾਣੀ ਲੈਂਦੀ ਹੋਵੇ।
ਹੂੰ।
ਫੈਂਟਰ ਕਿੰਨਾ ਕੁ ਪਾਇਆ ਹੋਇਆ?
ਫਿਲਟਰ ਮੈਂ ਨਾ ਬਾਰਾਂ ਤੇਰਾਂ ਫੁੱਟ ਪਾਇਆ ਹੋਇਆ ਹੈ ਵਧੀਆ।
ਵੱਧ ਆ, ਵੀਹ ਫੁੱਟ ਆ ਸ਼ਾਇਦ ਮੈਨੂੰ ਨਾ।
ਨਾ, ਚਾਚਾ ਦੱਸਦਾ ਸੀ, ਕਹਿੰਦਾ ਘੱਟ ਪਾਇਆ ਹੋਇਆ।
ਫਿਰ ਤਾਂ ਹੋ ਜੂ ਹੱਲ ਇਹਦਾ।
ਘੱਟ ਆ।
ਹੂੰ।
ਪਾਣੀ ਹੈ ਮੇਰੇ ਪੀਣ ਵਾਲਾ।
ਪਾਣੀ ਹੈਗਾ ਜੋਬਨ ਪੀਣ ਵਾਲਾ।
ਉਹ ਤੋਂ ਲਿਆ ਭਰ ਕੇ ਓਏ। ਉਹ ਮੋਟਰ ਚੱਲੀ ਵੀ ਆਪਣੀ ਤੜਕੇ।
ਉਹ ਖੇਤ ਹੈ, ਦੇਖ ਕੇ ਲੰਘਿਆ ਤਾਂ ਧੋ ਕੇ ਪਾਣੀ।
ਕੇਰਾਂ ਉਹਨੇ ਊਂ ਵੀ ਨਲਕੇ ਥੱਲੇ ਸੱਟਤੇ ਸੀਗੇ, ਘੱਟ ਸੀ ਭੈਣ ਨਾਲ, ਬਾਅਦ ਚ ਚੱਕੇ ਸੀ ਤਾਂ ਜੀ ਨੂੰ।
ਅੱਛਾ ਜੀ।
ਉਹ ਤਾਂ ਊਂ ਯਾਰ ਉਹ ਭੁੱਲ ਗਿਆ ਵੀ ਮਾਲ ਕਿੰਨੇ ਫੁੱਟ ਪਾਉਣਾ ਹੈ।
ਅੱਛਾ।
ਇਹਨੇ ਅਸੀਂ ਕਿਹਾ ਵੀ ਨਲਕਾ ਤਾਂ ਇੱਕ ਵਾਧੂ ਪਿਆ ਹੈ, ਵੀ ਤੂੰ ਭਾਵੇਂ ਨਲਕਾ ਪਾ ਲਾ ਤਾਂ ਤੋਂ ਵੱਢ ਦਿਆਂਗੇ।
ਥੱਲੇ ਛੱਡ ਬੈਠਾ ਸਾਰਾ।
ਹੂੰ।
ਮਾਲ ਛੱਡਤਾ ਭਾਵੇਂ ਜਦ ਥਾਂ ਵਜਾ ਥੱਲੋਂ ਤਿੰਨ ਚਾਰ ਨਲਕੇ ਪਾਟ ਕੇ ਫਿਰ ਕੱਢੇ ਦੁਬਾਰੇ ਭੈਣ, ਫਿਰ ਦੁਬਾਰੇ ਨਾਲ ਤਾਂ ਉਹਨੂੰ ਖਰਚਾ ਪੈ ਗਿਆ, ਫਿਰ ਕੁਛ ਖਰਚਾ ਉਹਨੂੰ ਪਾਇਆ ਇੱਥੇ।
ਸਾਰਾ ਕੱਢ ਕੇ ਪਾਇਆ ਦੁਬਾਰਾ ਤੋਂ।
ਹੋਰ
ਮਾਲੀ।
ਹੋਰ ਨਾ ਜੋ ਛੱਡਾਂਗੇ ਥੱਲੇ ਜਾ ਕੇ ਵੱਜੂ ਤਾਂ ਫਿਰ ਨਲਕਾ ਪਾਟਣਗੇ।
ਉਹਦਾ ਥੱਲੇ ਲੰਘ ਗਿਆ ਨਲਕਾ।
ਬੁੱਧੂ ਵਾਂਗੂ ਕਰ ਦਿੰਦਾ ਕੰਮ ਆਈਂ ਵੀ ਛੱਡ ਦੋ ਯਾਰ, ਛੱਡ ਦੋ।
ਹਾਂ, ਬੁੱਧੂ ਵੀ ਕਹਿੰਦਾ ਛੱਡ ਦੋ।
ਅਸੀਂ ਕਿਹਾ ਵੀ ਨਲਕਾ ਪਿਆ ਵਾਧੂ, ਤੂੰ ਨਲਕਾ ਪਾ ਲਾ, ਆਪਾਂ ਉੱਤੋਂ ਵੱਢ ਦੇ, ਕਿੰਨਾ ਗਾਰੀ ਫੇਰਨੀ ਹੈ।
ਹੂੰ। ਜਾਂ ਧਰ ਦੇ।
ਪਾਣੀ ਨਹੀਂ ਆਇਆ ਤੱਕ।
ਪਾਣੀ ਉਰੇ ਆਊਗਾ ਘੱਟੋ ਘੱਟ ਇੱਕ ਸੌ ਅੱਸੀ ਦੇ।
ਹੂੰ, ਹੋਊ ਇੱਥੇ ਪੰਜ ਕੁ ਨਲਕੇ ਪਾਣੀ 'ਚ ਸੀਗੇ ਇਹ।
ਆਪਣੇ ਤੋਂ ਵੀ ਥੱਲੇ ਹੀ ਪਾਣੀ ਉੱਥੇ।
ਹੋਰ
ਇਹ ਸਾਡਾ ਏਰੀਆ ਤਾਂ ਲਾਲ ਲਕੀਰ ਚ ਆ।
ਨਾ ਸੰਗਰੂਰ ਹੈ ਆਪਣੇ ਤਾਂ ਹਜੇ ਠੀਕ ਆ।
ਸੰਗਰੂਰ ਸੰਗਰੂਰ।
ਬਠਿੰਡਾ ਇੱਕ ਹੋਰ ਪਤਾ ਨਹੀਂ ਕਿਹੜਾ ਯਾਰ।
ਵਿੱਚ ਸਾਡੇ ਸਾਡੇ ਵਿੱਚ ਬਾਲਾ ਹੋਇਆ, ਤਿੰਨ ਤਿੰਨ ਸੌ ਫੁੱਟ ਡਰਾਈਵਰੀ ਪੈ ਗਈ। ਸਿਰੋਂ 'ਚ ਤਿੰਨ ਸੌ ਫੁੱਟ ਚੱਲਦੀ ਇੱਕ ਬੋਰ 'ਚ।
ਹੂੰ
ਜੇ ਆਪਾਂ ਇੱਧਰ ਨੂੰ ਬਾਈ ਚੰਡੀਗੜ੍ਹ ਕਨੀ ਵਗ ਜਾਈਏ, ਉੱਥੇ ਚੱਲਦੀ ਹੋਣੀ ਮੈਂ ਕਹਿੰਦਾ ਛੇ ਸੌ ਫੁੱਟ
ਡਰਾਈਵਰੀ ਬਾਈ।
ਡਰਾਈਵਰੀ।
ਅੱਛਾ ਜੀ,
ਕੱਢ ਕੇ ਆਈ ਤੀ ਸਾਈ, ਦੋ ਤਿੰਨ ਸਾਲ ਹੋ ਗਏ ਮੋਟਰ ਕੱਢ ਕੇ ਆਈ ਤੀ ਅਸੀਂ, ਉਦੋਂ ਚਾਰ ਸੌ ਅੱਸੀ ਚੱਲਦੀ ਤੀ ਉੱਥੇ।
ਠੀਕ ਆ।
ਹੁਣ ਚਮਕਦਾ ਜਿਹਾ ਲੱਗਦਾ ਪਾਣੀ ਥੱਲੇ ਨਾ।
ਕਿੰਨਾ ਹੋ ਗਿਆ ਦੇਖੀ ਬਾਈ? ਪੰਜ ਫੁੱਟ ਲਾ ਲਾ।
ਇੱਕ ਸੌ ਪੈਂਹਠ ਹੋ ਗਿਆ ਜੀ।
ਚਲ ਸਾਡੇ ਤਾਂ ਜਾ ਕੇ ਮਾੜਾ ਜਿਹਾ ਜਾਣ ਦੇ, ਤੋਰੀ ਚੱਲ, ਹੌਲੀ ਚੱਲੀ, ਹੌਲੀ ਚੱਲ। ਦੋ ਸੌ ਤੋਂ ਬਾਅਦ ਹੌਲੀ ਚੱਲੀ, ਹੌਲੀ ਚੱਲ, ਹੌਲੀ।
ਜੇ ਬੋਰ ਟੁੱਟਿਆ ਹੋਊਗਾ, ਪਾਣੀ ਸਾਫ਼ ਹੋ ਜੂ ਨਾਲ ਦੀ ਨਾਲ ਉੱਤੇ।
ਅੱਛਾ, ਥੱਲੇ ਬਈ।
ਜਮਾ ਸਾਫ਼ ਹੋ ਜੂ ਆਪਾਂ ਜਿਵੇਂ ਆਪਾਂ ਨੂੰ ਬਾਰੇ ਦਿੰਦਾ। ਹੌਲੀ ਚੱਲੀ, ਹੌਲੀ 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 ਚੱਲ।
ਗੱਡੀਆਂ ਲਿਆ।
ਬੁਲਬੁਲੇ ਜੇ ਬਈ ਰੇਤੇ ਦੀਆਂ ਨੇ ਛੱਲਾਂ ਗੀਆਂ।
ਹੂੰ।
ਹਾਂਜੀ ਹਾਂਜੀ ਹਾਂਜੀ।
ਜੇ ਫਟਕੜੀ ਪਾਉਣ ਦੇ ਚ ਬੱਦਲ ਜਿਹੇ ਬਣ ਜਾਂਦੇ ਨੇ, ਫਿਰ ਇਹ ਪਾਣੀ ਤਾਂ ਤੁਰਦਾ ਨਹੀਂ ਹੈਗਾ।
ਠੀਕ ਹੈ।
ਹੌਲੀ ਚੱਲੀ, ਹੌਲੀ ਹੌਲੀ। ਕਿੰਨਾ ਹੋ ਗਿਆ? ਚੱਲ ਤੋਰੀ ਚੱਲ, ਹਲ ਤਾਂ ਤੀਹ ਤੇ ਹੌਲੀ ਚੱਲੀ ਜਾਵਾਂ। ਮੋਟਰ ਆਊ ਜੇ। ਇੱਕ ਦੋ ਮਿੰਟਾਂ ਬਾਅਦ ਚੱਕਦੀ ਹੋਣੀ, ਨਾਲ ਦੀ ਨਾਲ ਤਾਂ ਨਹੀਂ ਚੱਕਦੀ ਹੋਣੀ ਬਈ।
ਹੂੰ।
ਇੱਕ ਦੋ ਮਿੰਟਾਂ ਬਾਅਦ ਚੱਕਦੀ ਹੋਣੀ ਰੇਤਾ।
ਹਾਂ ਹਾਂ।
ਹੌਲੀ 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 ਹੌਲੀ
ਹੂੰ, ਇੱਕ ਦੋ ਮਿੰਟ, ਇੱਕ ਦੋ ਮਿੰਟਾਂ ਬਾਅਦ ਚੱਕਦੀ ਆ।
ਚੱਲ। ਹੌਲੀ ਹੌਲੀ ਹੌਲੀ, ਰੁਕੀ। ਕਿੰਨਾ ਹੋ ਗਿਆ ਉਰੇ? ਤੀਹ ਹੋ ਗਿਆ। ਬਸ ਠੀਕ ਹੈ, ਚੱਲ। ਮੈਂ ਦੇਖਾ ਮੋਟਰ ਲੱਗੀ ਹੋਈ ਯਾਰ, ਉਹ ਟੁੱਟਾ ਟੁੱਟਾ ਦਾ ਕਾਹਨੂੰ ਆ। ਚੱਲ ਚੱਲ, ਜਾਣ ਦੇ।
ਮੋਟਰ ਕਿੰਨੇ ਦੀ ਬਾਈ? ਵੀਹ ਦੀ।
ਵੀ।
ਕੋਈ ਪਾਣੀ ਪੂਣੀ ਕਿੰਨਾ ਕੁ ਇਹਦਾ?
ਪਾਣੀ ਪੂਰਾ ਵਧੀਆ। ਜਾਣੀ ਇੰਨੀ ਦਿਨੀ ਵਧਾ ਜਾਂਦੀ ਆ, ਮੈਂ ਮੋਟਰ ਮੋਟਰ ਖੜੀ ਹੁੰਦੀ ਨੇ ਨਾ।
ਬਾਅਦ ਚ ਘੱਟ ਜਾਂਦਾ।
ਬਾਅਦ ਫਿਰ ਜਦੋਂ ਝੋਨਾ ਲੱਗਣਾ ਤਾਂ ਫਿਰ ਮਾੜਾ ਮਾੜਾ ਘੱਟ ਜਾਂਦਾ ਉਦੋਂ ਸਾਰੇ ਸਾਰੀਆਂ ਮੋਟਰਾਂ ਹੀ ਘਟਾ ਜਾਂਦੀਆਂ ਨੇ, ਥੋੜ੍ਹਾ ਥੋੜ੍ਹਾ ਫਰਕ ਪੈ ਜਾਂਦਾ। ਆਪਣੇ ਬਾਹਲਾ ਨਹੀਂ ਫਰਕ ਪੈਂਦਾ ਕਿਉਂ ਇੱਥੇ ਮੋਟਰਾਂ ਲਵੇ ਹੈ ਨਹੀਂ, ਸਾਡੀ ਆਪਦੀ ਆ ਇੱਕ।
ਸੂਏ ਸਾਈਡ ਤਾਂ ਨਹੀਂ ਲੱਗਦਾ ਪਾਣੀ?
ਸੂਏ ਦਾ ਪਾਣੀ ਆਉ- ਇੱਧਰ ਆਉਂਦਾ, ਆਪਣੇ ਇੱਥੇ ਤਾਂ ਪੈਂਦਾ ਨਹੀਂ, ਅੰਦਰ ਗਰਾਊਂਡ ਜੇ ਕਰਦੇ ਦੀ ਇੱਕ ਹੀ ਭੈਣ।
ਕਰਕੇ ਨਹੀਂ ਗਏ।
ਵਿਚਾਲੇ ਜੀ ਛੱਡ ਕੇ ਆ ਸਿੱਧਾ ਲੈ ਗਏ ਆ ਕੇ, ਐਂ ਨੂੰ ਨਹੀਂ ਮੋੜਿਆ ਹੈਗਾ, ਸਿੱਧਾ ਹੋਇਆ ਵਾ ਅੱਧ ਪਚੱਧ ਜਿਹਾ।
ਕਿੰਨਾ ਕੁ ਵਾ ਸੀ ਰਿਹਾ? ਤਿੰਨ ਸੌ ਵੀਹ।
ਭਾਰਾ ਹੁੰਦਾ ਉਹ ਕੈਮਰਾ ਜਿਹਾ ਹਨਾ ਇਹ।
ਹਾਂ।
ਹੁਣ ਵੀ ਦਬਾਅ ਵਾਲਾ ਵੱਧ ਜਾਂਦਾ।
ਮਿਸਤਰੀਆਂ ਦੀ ਯਾਰ ਐਂ ਹੋਰ ਸੀ ਕੋਈ ਜਿਹਨੂੰ ਜਾ ਕੇ ਉਹ ਕੋਈ ਹੋਰ ਹੋਰ ਜਾ ਕੇ ਕੋਈ ਹੋਰ ਜਾ ਕੇ। ਉਹਨੇ ਮੈਂ ਆਇਆ ਸੀ ਸੱਤ ਮਿਸਤਰੀਆਂ ਕੋਲੇ ਕੱਲ ਗੱਡੀ ਘੁਮਾਈ ਫਿਰਦਾ ਰਿਹਾ ਮੈਂ ਤਾਂ, ਜਿਹਨੇ ਕਹਿੰਦਾ ਕਰੇ ਉਹ ਮਿਸਤਰੀ ਨੇ ਕਰਾਇਆ ਲੋਟ, ਕੋਈ ਕਹਿੰਦਾ ਕਰੇ ਯਾਰ ਧਰਤੀ ਗੇੜਾ ਖਾ ਗਈ। ਨਹੀਂ ਐ ਨਹੀਂ, ਜਿਵੇਂ ਆਪਾਂ ਕਹਿੰਦੇ ਵੀ ਢਿੱਗ ਢੁੱਗ ਡਿੱਗ ਪਈ ਕੋਈ ਪਾਣੀ ਇਹਨਾਂ ਦੇ ਮੋਟਰਾਂ ਖੜੀਆਂ ਹੁੰਦੀਆਂ ਨੇ, ਤਾਂ ਜੇ ਬੋਰ ਟੁੱਟਿਆ ਹੋਵੇ ਫਿਰ ਜਾਂ ਤੇਰਾ ਰੇਤਾ ਛੱਡ ਸਾਫ਼ ਨਹੀਂ ਹੁੰਦਾ ਫੇਰ ਭੈਣ ਚ ਹੈਂ, ਫਿਰ ਐਂ ਹੋ ਜਾ ਕਰੇ ਵੀ ਇਹ ਵੀ ਇਹਦੀ ਗੱਲ ਠੀਕ ਲੱਗਦੀ ਹੈ, ਫਿਰ ਹੋਰ ਕੋਲ ਜਾ ਕੇ ਕੁਛ ਹੋਰ ਕਹਿ ਦਿਆ ਕਰੇ। ਇੱਕ ਕਹਿੰਦਾ ਤੂੰ ਐਂ ਕਰ ਕੁਛ ਨਾ ਕਰ ਯਾਰ, ਹਾਂ ਵਾਹਣ ਵਿਹਲੇ ਆਪਣੇ ਚਲਾ ਦੇ ਚੱਲੀ ਜਾਣ ਤੇ, ਮੈਂ ਕਿਹਾ ਚੌਵੀ ਘੰਟੇ ਹੁੰਦੇ ਭੈਣ ਲਾਈਟ ਤਾਂ ਦੋ ਘੰਟੇ ਦਿੰਦੇ ਨੇ ਤੜਕੇ ਹੈਂ, ਹਰਾਮ ਸ਼ਰਮ ਆਇਆ ਜਾਂਦਾ। ਇਹਦਾ ਡਰਦੇ ਨੇ ਚਲਾਈ ਨਹੀਂ, ਫਿਰ ਉਦੋਂ ਹੀ ਖੜੀ ਆ ਬਾਹਰ ਫਰੇ ਫੁਰੇ ਰਮਾਉਣ ਵਾਲੇ ਪਏ ਨੇ, ਮੈਂ ਬਾੜੀਆਂ ਹੁੰਦੀਆਂ ਸੁੱਕੀਆਂ ਪਈਆਂ ਨੇ।
ਤੂੰ ਇਹਦੇ ਵਿੱਚ ਕੀ ਬੜਿਆ ਖੜਾ ਦੇਖਦਾ ਆ, ਮੈਨੂੰ ਸਮਝ ਨਹੀਂ ਆਉਂਦੀ ਤੇਰੀ।
ਲੈ ਨਹੀਂ ਵੀਰੇ ਪਾਣੀ ਯਾਰ।
ਲੈ ਆ ਪਾਣੀ ਤਾਂ।
ਲੈ ਪਿਆ ਤੂੰ ਯਾਰ, ਅਗਲਾ ਗਲਾ ਸੁੱਕਿਆ ਪਿਆ।
ਇਹ ਤਾਂ ਲਿਆਂਦਾ, ਲੈ ਫੜ।
ਰੋਕੀ ਮੜਾ ਜਾ, ਉੱਪਰ ਕਰ ਥੋੜਾ ਜਿਹਾ, ਥੱਲੇ ਕਰ, ਰੋਕ। ਕਿੰਨਾ ਹੋ ਗਿਆ ਉਰੇ? ਕਿੰਨਾ ਹੋ ਗਿਆ ਉਰੇ? ਥੱਲੇ ਕਰ, ਉੱਪਰ ਕਰੀ ਮੜਾ ਜਾ, ਥੱਲੇ ਕਰ, ਥੱਲੇ ਕਰ,
ਇਹ ਤੇ ਸੁਣਦਾ ਨਹੀਂ ਬਾਈ, ਇੱਧਰ ਹੋ ਜਾਣਾ ਯਾਰ ਮਾੜਾ ਜਿਹਾ।
ਥੱਲੇ ਕਰ ਥੋੜਾ ਜਿਹਾ, ਹੋਰ ਥੱਲੇ ਕਰ।
ਉਹ ਤੇ ਮੰਜੇ ਤੇ ਖੜ ਕੇ ਦੇਖੀ ਜਾ, ਦੂਰੋਂ ਵੀ ਦਿਸੂ ਤੈਨੂੰ।
ਬਸ ਉੱਪਰ ਕਰ। ਚੱਲ ਅੱਗੇ ਚੱਲ। ਸੈਂਟਰ ਆ ਗਿਆ ਤਿੰਨ ਸੌ ਇਕਹੱਤਰ ਤੇ।
ਫਿਲਟਰ ਆਇਆ ਹੁਣ।
ਸੈਂਟਰ ਦਾ ਪਾਣੀ ਜ਼ਿਆਦਾ ਹੈ, ਸੈੱਲ ਬੰਦ ਹੋ ਸਕਦਾ ਇਹਦਾ।
ਜਾਲੀ ਦੇ ਸਾਫ ਆਣਾ ਜੀ।
ਜਾਲੀ ਸਾਫ ਹੈ ਸੈਂਟਰ ਦਾ।
ਆ ਆ ਗਿਆ ਸਾਲ ਹਨਾ,
ਆ ਗਿਆ ਦੂਸਰੀ।
ਹੁਣ ਆਇਆ ਸਾਲ।
ਕਿੰਨਾ ਹੋ ਗਿਆ ਦੇਖੀ ਭਾਈ?
ਇਹ ਹੋ ਗਿਆ ਜੀ
ਇਹ ਬਾਅਦ ਚ ਡਿੱਗਿਆ ਸੀਗਾ ਪਾਈਪ।
ਬਾਅਦ ਚ।
ਵੱਧ ਹੋਊ ਬਈ,
ਸਮਾਰ ਕੇ ਦੇ ਗਿਆ। ਤਿੰਨ ਸੌ ਇਕਹੱਤਰ ਦਾ ਯਾਰ ਪਹਿਲਾਂ ਲਗਾਇਆ ਸੀਗਾ।
ਹੋਰ ਆ ਭੈਣ ਨੂੰ।
ਵੱਧ ਹੋ ਗਈ। ਤਿੰਨ ਸੌ ਨੱਬੇ ਹੋ ਗਿਆ, ਮੈਂ ਚਾਰ ਸੌ
ਉਹ ਚ ਤਿੰਨ ਸੌ, ਦੂਜੇ ਬੋਰ ਚ ਤਿੰਨ ਸੌ ਛਿਆਨਵੇਂ ਫੁੱਟ ਪਿਆ ਹੋਇਆ ਮਾਲ।
ਕਿੰਨਾ ਹੋ ਗਿਆ
ਤਿੰਨ ਸੌ ਨੱਬੇ ਆ ਉੱਥੇ ਹੱਥ ਕੋਲੇ।
ਤੇਰੇ ਲਵੇ? ਕਿੰਨੇ ਗਾ? ਥੱਲੇ ਚੱਲ ਹੋਰ। ਹੁਣ ਦੇ ਕਿੰਨਾ ਹੈਗਾ? ਚੁਰਾਸੀ।
ਚੱਲ।
ਹੌਲੀ ਹੌਲੀ ਉੱਪਰ ਕਰੀ ਮਾੜਾ ਜਿਹਾ, ਉੱਪਰ ਕਰ ਮਾੜਾ ਜਿਹਾ।
ਉੱਪਰ ਥੋੜਾ ਕਰੀ, ਬਸ ਬਸ ਬਸ।
ਚੱਲ ਥੱਲੇ ਕਰ,
ਥੱਲੇ ਕਰ, ਕਰ ਥੱਲੇ।
ਥੱਲੇ ਕਰ, ਚੱਲ।
ਗੱਲ ਹੋਣੀ ਆ।
ਜਾਣ ਦੇ। ਚੱਲ।
ਦੇਖੋ ਕੀ ਇਹ ਹੁੰਦਾ।
ਬਾ ਬਹੁਤਾ ਬਾਲੇ ਦੀ ਲੋੜ ਨਹੀਂ। ਕਿੰਨਾ ਹੋ ਗਿਆ ਦੇਖੋ ਰੇ, ਥੱਲੇ ਕਰ। ਕਿੰਨਾ ਉਰੇ?
ਕੀ ਕਰੀਏ ਨੇ?
ਕਿੰਨਾ ਹੋ ਗਿਆ?
ਚਾਰ ਸੌ ਚਾਰ।
ਭੈਣ ਦੇ ਯਾਰ।
ਵੱਧ ਹੋਊ ਬਈ।
ਵੱਧ ਹੋ ਜਾ, ਤੁਸੀਂ ਉੱਥੇ ਹੀ ਖੜੇ ਹੋਗੇ।
ਤਿੰਨ ਸੌ ਨੱਬੇ ਫੁੱਟ ਤਾਂ ਉਦੋਂ ਕਹਿੰਦੇ ਸੀ ਆ, ਮੈਂ ਕਹਿਣਾ ਸ਼ਾਇਦ ਚਾਲੀ ਪੰਜਾਹ ਫੁੱਟ ਦਾ ਟੋਟਾ ਪਾਇਆ।
ਨਾ ਨਾ ਤਿਰਾਸੀ ਦੀ, ਤਿੰਨ ਸੌ ਤਿਰਾਸੀ ਦੀ।
ਤਰਾਸੀ ਸੀ।
ਨਿਸ਼ਾਨੀ ਲਾਈ ਧਾਰ ਦੇਣਾ ਹੀ ਦੁਬਾਰੇ।
ਚੱਲ ਬਾਈ ਅੱਗੇ ਚੱਲ, ਤਾਂ ਚੱਕ ਸਾਡਾ। ਜਾਣ ਦੇ, ਹੌਲੀ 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 ਜਾਣ ਦੇ। ਚੱਲ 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 ਚੱਲ, ਲੰਘ ਗਿਆ। ਇਹ ਸਾਲ ਚੱਲ ਪਿਆ ਆਪਣਾ ਚਾਰ ਸੌ ਚਾਰ ਤੇ ਬਾਅਦ ਉੱਥੇ ਤੱਕ ਪੈਪ ਪਿਆ ਹੋਇਆ ਇਹ ਚ।
ਆਹ ਪਾਈਪ ਤੋਂ ਦੱਸਿਆ ਸਿੱਟਿਆ ਜੀ ਉਹਨੇ।
ਹੂੰ, ਵੀਹ ਫੁੱਟ ਦਾ ਪੈਪ ਪਾਇਆ ਹੋਇਆ ਚ
ਹਾਂ ਜੀ ਹਾਂ।
ਹਾਂ ਹਾਂ, ਵੀਹ ਫੁੱਟ ਦਾ ਟੋਟਾ।
ਲੂਸਰ ਸਮੇਤ, ਵੀਹ ਫੁੱਟ ਦਾ ਹੀ ਸੀਗਾ।
ਹਾਂ ਹੈਗਾ, ਵੀਹ ਫੁੱਟ ਦਾ ਟੋਟਾ ਹੈਗਾ ਜੀ।
ਛੱਡ ਮੋਟੇ,
ਕੋਈ ਨੀ ਜਾਣ ਦੇ ਯਾਰ।
ਛੱਪੜੀ ਆ ਗਈ।
ਰੋਕ ਫਰੀ ਕਾਨੂੰ ਆ,
ਹਾਂ ਜੀ, ਭਰਿਆ ਹੋਇਆ।
ਭਰਿਆ ਵੀ ਨਹੀਂ ਹੈਗਾ,
ਸੋਰੀ, ਗੇੜਾ ਖਾ ਗਈ ਥੱਲੋਂ।
ਜਿਹੜਾ ਵੀ ਨਹੀਂ ਕਰਦਾ ਰੇ। ਖੜੇ ਦੇਖ
ਕਸਾਲੀ ਰੇਡਾ ਮਾਰ ਗਿਆ ਉਹ।
ਐਂ।
ਕੈਮਰਾ ਨਾ ਫਸਾ ਲਓ, ਉਹਦਾ ਪੈਂਦਾ ਸੋਲਾ ਮਰਾਵੇ ਕਰਕੇ। ਕਰੀ ਮੋਟੇ, ਥੋੜਾ ਥੱਲੇ ਕਰੀ ਜਮਾ, ਥੋੜਾ ਜਿਹਾ
ਕਰੀ ਥੱਲੇ,
ਥੋੜਾ ਜਿਹਾ ਥੋੜਾ ਜਿਹਾ ਥੋੜਾ ਜਿਹਾ।
ਹੋਰ ਕਰ ਥੱਲੇ,
ਕੈਮਰਾ ਜਾਣਾ ਨਹੀਂ, ਉਹ ਪਰਲੇ ਪਾਸੇ ਨੂੰ ਆਈ। ਬਸ ਚੱਕ ਲਾ ਤਾਂ।
ਬਸ ਤਾਂ ਚੱਕ। ਕਿੰਨਾ ਹੋ ਗਿਆ ਇਹ?
ਚਾਰ ਚੌਦਾਂ ਜੀ।
ਸੱਲ ਤਾਂ ਹੈਗਾ ਥੱਲੇ ਹੈ ਨਾ।
ਹੂੰ।
ਕੱਢ ਬਾਰੇ।
ਲੱਗੀ ਕੋਈ ਸਮਝ?
ਆਰ ਦੇ ਲਈ ਪਾਈਪ ਇਹਦੇ ਮਾੜਾ ਜਿਹਾ ਕਿੰਨਾ ਕੁ ਹੈ ਅੱਡੂ ਉਰੇ ਕਿੰਨਾ ਤੀਗਾ ਥੱਲੇ ਕਰੀ।
ਫੋਨ ਆਈ ਜਾਂਦਾ ਜੀ ਇੱਕ।
ਤੇਰੇ ਤੇ ਲਾ ਲੈ।
ਕੀ ਫੋਨ ਹੀ?
ਹੂੰ।
ਕਿਹਦਾ ਇਹ?
ਕਿਸੇ ਮਰਜ਼ੀ ਦਾ ਹੋਵੇ।
ਅਠਾਨਵੇਂ ਇੱਕ
ਕਿੰਨਾ ਹੈਗਾ? ਚੱਲ ਚੱਕਦਾ ਬਸ, ਕੱਢ ਲੈ, ਕੱਢ ਲੈ ਬਾਰੇ।
ਅਠੱਤਰ ਨੌ ਬੱਤੀ।
ਰੋਕ ਲੈ ਵੀਡੀਓ ਬਸ ਇਹਦੀ ਬਣਾਈ ਦੇ। ਹਾਂ ਹਾਂ ਬਾਈ।
ਚਲੋ ਹਾਂਜੀ, ਫਾਈਨਲੀ ਕੈਮਰਾ ਆਪਣਾ ਵੱਜ ਚੁੱਕਿਆ ਹੈਗਾ ਤੇ ਹੁਣ ਆਪਾਂ ਆਪਣੀ ਤਾਰ ਤੂਰ ਕੱਢਾਂਗੇ।
ਹਾਂ ਬਾਈ,
ਉਹ ਦੇਖੋ ਆਪਣਾ ਸੀਰਾ ਭਰਾ ਆਪਣਾ ਤਾਰ ਨੂੰ ਬਾਹਰੇ ਕੱਢਣ ਲੱਗ ਰਿਹਾ ਹੈਗਾ।
ਕੋਈ ਨਾ, ਉਸੇ ਨੰਬਰ ਤੇ ਕਰ ਦੇ ਦੂਜੀ ਦਾ ਵੀਡੀਓ ਬਣਾ ਰਹੇ ਸੀ ਤਾਂ ਕਰਕੇ।
ਤੇ ਹੁਣ ਆਪਾਂ ਆਪਣੀ ਤਾਰ ਤੂਰ ਇੱਧਰ ਇਕੱਠੀ ਕਰਾਂਗੇ। ਤਾਰ ਤੂਰ ਇਕੱਠੀ ਕਰਕੇ ਫਿਰ ਤੁਹਾਡੀ ਮਿਸਤਰੀ ਨਾਲ ਗੱਲ ਕਰਾਉਣੇ ਆ ਵੀ ਬੋਰ ਦੇ ਵਿੱਚ ਕੀ ਪ੍ਰੋਬਲਮ ਆ ਤੇ ਕੀ ਇਹਦਾ ਸੋਲਿਊਸ਼ਨ ਨਿਕਲੂਗਾ।
ਕਿੱਥੋਂ ਬੋਲਦੇ ਜੀ?
ਸੋ ਹਾਂਜੀ, ਹੁਣ ਤੁਹਾਡੀ ਕਰਾਵਾਂਗੇ ਜੀ ਮਿਸਤਰੀ ਨਾਲ ਗੱਲ ਵੀ ਇਹ ਦੱਸਣਗੇ ਬੋਰ ਦਾ ਕੀ ਸੋਲਿਊਸ਼ਨ ਹੋਊਗਾ।
ਮੈਂ ਪਾ ਦੇ ਪਹੁੰਚੇ।
ਸੋ ਹਾਂਜੀ ਮਿਸਤਰੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਕੀ ਸੋਲਿਊਸ਼ਨ ਹੈ ਜੀ ਬੋਰ ਦਾ ਜੀ?
ਹਾਂ ਜੀ, ਪਿੰਡ ਪਹੁੰਚੇ ਜੀ ਕਰਮਗੜ੍ਹ ਜੀ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਵੀ ਬਰਨਾਲਾ।
ਹਾਂਜੀ।
ਮਹਿੰਦਰ ਸਿੰਘ ਤੇ ਸਨ ਆਫ ਨਾਜਰ ਸਿੰਘ ਦੇ ਬਾਈ ਦੇ ਘਰੇ ਪਹੁੰ- ਇੱਥੇ ਪਹੁੰਚੇ ਦੀ ਖੇਤ ਬੋਰ ਚੈੱਕ ਕਰਨ ਵਾਸਤੇ, ਰੇਤਾ ਮਾਰਦੀ ਤੀ ਮੋਟਰ।
ਹਾਂਜੀ।
ਉਹ ਤੋਂ ਬਾਅਦ ਬੋਰ ਚੈੱਕ ਕਰ ਲਈ ਆਪਾਂ, ਨੌਂ ਇੰਚੀ ਬੋਰ ਹੈ ਤੇ ਇੱਕ ਸੌ ਪੈਂਹਠ ਫੁੱਟ ਪਾਣੀ ਆਈ, ਵਾਟਰ ਲੈ ਗਿਆ ਉਰੇ।
ਜੀ।
ਤੇ ਉਸ ਤੋਂ ਬਾਅਦ ਦੋ ਸੌ ਫੁੱਟ ਤੇ ਮੋਟਰ ਪਾਈ ਹੋਈ ਤੀ ਇਹਨਾਂ ਦੀ।
ਹਾਂਜੀ।
ਤੇ ਤਿੰਨ ਸੌ ਇਕਹੱਤਰ ਫੁੱਟ ਜਿਹੜਾ ਤੀ ਆਪਣਾ ਕੀ ਕਹਿੰਦੇ ਨੇ ਫੈਂਟਰ ਪਿਆ ਹੋਇਆ ਜੀ ਇਹ ਤੋਂ ਲੈ ਕੇ ਤੇ ਤਿੰਨ ਸੌ ਤਿਰਾਸੀ ਤੋਂ ਮੰਨ ਲਓ ਜਿਹੜਾ ਸੱਲ ਸਟਾਰਟ ਹੈ ਜੀ।
ਹਾਂਜੀ।
ਤੇ ਇਹਦੇ ਵਿੱਚ ਵੀਹ ਫੁੱਟ ਸੱਲ 'ਚ ਪਾਇਪ ਪਾਇਆ ਹੋਇਆ ਹੈਗਾ ਚਾਰ ਸੌ ਚਾਰ ਤੱਕ ਤੇ ਚਾਰ ਸੌ ਚੌਦਾਂ ਤੱਕ ਸੱਲ ਵਿਹਲਾ ਜੀ।
ਠੀਕ ਹੈ ਜੀ। ਹਾਂਜੀ।
ਤੇ ਸੱਲ ਨੋਰਮਲ ਜਿਹਾ ਘੁੰਮਿਆ ਹੋਇਆ ਜੀ, ਕੋਈ ਜ਼ਿਆਦਾ ਦਿੱਕਤ ਨਹੀਂ ਹੈਗੀ।
ਠੀਕ ਹੈ ਜੀ।
ਮੋਟਰ ਪਾ ਕੇ ਇਹਨਾਂ ਦੀ ਚੱਲੀ ਜਾਊ, ਬਾਈਆਂ ਨੂੰ ਦੱਸਤਾ ਜੀ, ਕੋਈ ਵਹਿਮ ਵਾਲੀ ਗੱਲ ਨਹੀਂ ਹੈਗੀ।
ਹਾਂਜੀ। ਠੀਕ ਹੈ ਜੀ।
ਕੋਈ ਹੋਰ ਕੋਈ ਕੰਮ ਕਰਾਉਣਾ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ ਜੀ। ਮੇਰਾ ਨਾਮ ਹੈ ਮੁਖਤਿਆਰ ਸਿੰਘ, ਪਿੰਡ ਨਮੋਲ, ਜ਼ਿਲ੍ਹਾ ਸੰਗਰੂਰ।
ਮੋਬਾਈਲ ਨੰਬਰ ਬੋਲਦਾ ਆਪਣਾ ਜੀ।
ਤੇ ਮੋਬਾਈਲ ਨੰਬਰ ਹੈਗਾ ਸਤਾਨਵੇਂ ਅੱਠ ਸਤਾਰਾਂ ਚੁਰੰਜਾ ਚਾਰ ਨੱਬੇ।
ਠੀਕ ਹੈ ਜੀ।
ਹੋਰ ਕੋਈ ਕੰਮ ਕਰਾਉਣਾ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ ਜੀ। ਧੰਨਵਾਦ ਜੀ।
ਠੀਕ ਹੈ।
ਚਲੋ ਹਾਂਜੀ, ਜਿਵੇਂ ਕਿ ਤੁਹਾਨੂੰ ਮਿਸਤਰੀ ਨੇ ਦੱਸ ਦਿੱਤਾ ਕਿ ਬੋਰ ਦਾ ਸੋਲਿਊਸ਼ਨ ਆ ਜੀ, ਤੇ ਹੁਣ ਤੁਹਾਡੀ ਉਹਨਾਂ ਨਾਲ ਗੱਲ ਕਰਾਵਾਂਗੇ ਜਿਨ੍ਹਾਂ ਦਾ ਇਹ ਬੋਰ ਆ। ਸੋ ਹਾਂਜੀ ਸੋ ਹਾਂਜੀ ਕਿਵੇਂ ਲੱਗਿਆ ਤੁਹਾਡਾ ਸਾਡਾ ਕੰਮ ਜੀ ਸਾਡਾ?
ਬਾਈ ਕੰਮ ਬਹੁਤ ਵਧੀਆ ਬਾਈਆਂ ਦਾ, ਕੋਈ ਆਪਾਂ ਨੂੰ ਉਲਝਣ 'ਚ ਨਹੀਂ ਪਾਇਆ। ਬਾਈਆਂ ਨੇ ਕੋਲੇ ਖੜ ਕੇ ਸਕਰੀਨ ਦੇ ਵਿੱਚ ਦੇਖਿਆ ਸਾਰਾ ਕੁਝ।
ਹਾਂਜੀ।
ਕੰਮ ਬਹੁਤ ਵਧੀਆ ਬਾਈ ਦਾ। ਜੇ ਬਾਈ ਬਾਈ ਨੇ ਕੰਮ ਕਰਾਉਣਾ ਜ਼ਿਮੀਦਾਰ ਭਰਾ ਨੇ ਤਾਂ ਬਾਈ ਨਾਲ ਕੰਟੈਕਟ ਕਰੋ, ਨੰਬਰ ਇਹਨਾਂ ਨੂੰ ਦੱਸ ਹੀ ਦਿੱਤਾ।
ਹਾਂਜੀ।
ਤੇ ਸਾਨੂੰ ਕੰਮ ਬਹੁਤ ਵਧੀਆ ਲੱਗਿਆ ਬਾਈ ਦਾ, ਉਲਝਣ 'ਚ ਨਹੀਂ ਪਾਇਆ ਹੋਇਆ ਜੀ।
ਠੀਕ ਹੈ ਜੀ।
ਕਹਿੰਦਾ ਚਲਾ ਮੋਟਰ ਨੂੰ, ਕੋਈ ਬੋਰ ਨੂੰ ਕੁਝ ਨਹੀਂ ਹੋਇਆ।
ਠੀਕ ਹੈ ਜੀ, ਤਸੱਲੀ ਆ ਤੁਹਾਡੀ ਪੂਰੀ?
ਹਾਂ, ਤਸੱਲੀ ਆ ਬਾਈ ਪੂਰੀ ਜਮਾ, ਹਾਂਜੀ ਹਾਂ।
ਜਮਾਂ ਮਨ ਨੂੰ ਤਸੱਲੀ ਆ ਤੁਹਾਡੀ? ਤਸੱਲੀ ਹੈ ਜੀ ਵੀਰੇ? ਸੋ ਹਾਂਜੀ, ਜਿਵੇਂ ਕਿ ਤੁਹਾਨੂੰ ਭਰਾ ਨੇ ਦੱਸ ਦਿੱਤਾ ਕਿ ਆਪਣੀ ਪੂਰੀ ਤਸੱਲੀ ਹੈਗੀ, ਤੇ ਸਾਡੇ ਨਾਲ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕੰਮ ਕਰਾਉਣਾ ਹੋਵੇ ਤਾਂ ਸਾਡੇ ਨਾਲ ਕੰਟੈਕਟ ਕਰ ਸਕਦਾ ਜੀ। ਧੰਨਵਾਦ ਜੀ।